ਤਸਕਰ ਜਿਹੜੇ ਆ, ਉਹਨਾਂ ਨੂੰ ਫੜ ਕੇ ਅਰੈਸਟ ਕੀਤਾ ਗਿਆ। ਬਹੁਤ ਸਾਰੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਗਈਆਂ ਔਰ ਜਿਹੜੀਆਂ ਇਲ ਗੋਟਨ ਤੇ ਡਰੱਗ ਮਨੀ ਨਾਲ ਬਣਾਈਆਂ ਗਈਆਂ ਬਿਲਡਿੰਗਸ ਨੇ, ਹਾਊਸਸ ਨੇ, ਉਹਨਾਂ ਦੀ ਡੈਮੋਲੀਸ਼ਨ ਜਿਹੜੀ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੀ ਗਈ, ਉਹਦੇ ਤੇ ਵੀ ਇਹ 16ਵੀਂ ਡੈਮੋਲੀਸ਼ਨ ਦੇ ਉੱਤੇ ਅਸੀਂ ਛੇਹਰਟੇ 'ਚ ਖੜ੍ਹੇ ਹਾਂ। ਔਰ ਇਹ ਖੰਡਵਾਲਾ ਬੜਾ ਨੋਟੋਰੀਅਸ ਏਰੀਆ ਹੈ ਔਰ ਇਹ ਬੜਾ ਨੋਟੋਰੀਅਸ ਫੈਮਿਲੀ ਦਾ ਘਰ ਜਿਹੜਾ ਡੈਮੋਲੀਸ਼ਨ ਉਹਦੀ ਅੱਜ ਡਰਾਈਵ ਦੇ ਤਹਿਤ ਢਾਇਆ ਜਾ ਰਿਹਾ। ਇਹ ਰਜਿੰਦਰ ਸਿੰਘ ਜੋ ਹਸਬੈਂਡ ਹੈ, ਉਹਦੀ ਵਾਈਫ ਸੁਨੀਤਾ, ਦੋ ਬੱਚੇ ਹੈ, ਸਪਨਾ ਤੇ ਮਨਜੀਤ। ਇਹ ਸਾਰਾ ਫੈਮਿਲੀ ਇਸ ਕੰਮ ਦੇ ਵਿੱਚ ਡਰੱਗ ਟ੍ਰੇਡ ਸ਼ਾਮਲ ਹੈ। ਰਜਿੰਦਰ ਸਿੰਘ ਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ, ਸੌਰੀ, ਅੱਠ ਮੁਕੱਦਮੇ ਦਰਜ ਹੈ। ਸੁਨੀਤਾ ਦੇ ਖਿਲਾਫ ਦੋ ਮੁਕੱਦਮੇ ਦਰਜ ਹੈ। ਬੱਚੇ ਸਪਨਾ ਜਿਹੜੀ ਬੇਟੀ ਹੈ, ਉਹਦੇ ਖਿਲਾਫ ਦੋ ਤੇ ਜਿਹੜਾ ਮਨਜੀਤ ਬੇਟਾ, ਉਹਦੇ ਖਿਲਾਫ ਇੱਕ। ਇੱਕ ਮੁਕੱਦਮੇ ਵਿੱਚ ਮਦਰ, ਸਨ ਤੇ ਡਾਟਰ ਤਿੰਨੋਂ ਇਕੱਠੇ ਵੀ ਨੇ ਔਰ 2018 ਤੋਂ ਜੇ ਆਪਾਂ ਪਿਛੋਕੜ ਦੇਖੀਏ, ਇਹ ਕੰਮ ਕਰ ਰਹੇ ਹੈ। ਸੋ ਮੈਂ ਅੱਜ ਇੱਥੇ ਖੜ੍ਹੇ ਹੋ ਕੇ ਸਾਰੇ ਲੋਕਾਂ ਨੇ ਇਹਦੀ ਬਹੁਤ ਐਪਰੀਸੀਏਸ਼ਨ ਕੀਤੀ ਹੈ ਇਸ ਐਕਸ਼ਨ ਦੀ, ਕਿਉਂਕਿ ਸਾਰਾ ਇਲਾਕਾ ਜਾਣਦਾ ਸੀ ਕਿ ਇਹ ਬੰਦੇ ਇਸ ਤਰ੍ਹਾਂ ਨਾਲ ਗਲਤ ਤਰੀਕੇ ਨਾਲ ਪੈਸੇ ਕਮਾ ਰਹੇ ਡਰੱਗਸ ਦੇ ਥਰੂ ਤੇ ਉਹਨਾਂ ਨੇ ਇਹ ਮਕਾਨ ਬਣਾਇਆ। ਜਦੋਂ ਦੀ ਡੈਮੋਲੀਸ਼ਨ ਹੋ ਰਹੀ ਹੈ, ਲੋਕ ਇਹਦੇ ਬਾਰੇ ਬਹੁਤ ਖੁਸ਼ ਹੋ ਰਹੇ ਨੇ ਕਿਉਂਕਿ ਇੱਕ ਸਿੰਬਲ ਹੈ ਡਰੱਗ ਦੀ ਡੈਮੋਲੀਸ਼ਨ ਦਾ। ਸੋ ਇਹਨੂੰ ਮੈਂ ਤੁਹਾਡੇ ਰਾਹੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਕਾਨੂੰਨ ਦੇ ਹੱਥ ਬਹੁਤ ਲੰਬੇ ਹੈ ਔਰ ਇਹਦਾ ਹਸ਼ਰ ਇਹੀ ਹੋਏਗਾ, ਕਿਉਂਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਇਸ ਗੱਲ ਬਾਰੇ ਵਚਨਬੱਧ ਹੈ ਕਿ ਪਬਲਿਕ ਦੇ ਸਹਿਯੋਗ ਨਾਲ ਅਸੀਂ ਆਪਣਾ ਏਰੀਆ ਡਰੱਗ ਫ੍ਰੀ ਬਣਾਉਣਾ।